ਕਤਲ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇਸ ਕਤਲ ਨੂੰ ਲੈ ਕੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਮਨਦੀਪ ਧਾਲੀਵਾਲ ਦੀ ਆਈਡੀ ਤੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਜ਼ਿਕਰ ਹੋ ਗਿਆ। ਇਸ ਕਤਲ ਦੇ ਲੈ ਕੇ ਸਿੱਧੀ ਗੱਲ ਕਹੀ ਗਈ ਹੈ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਇਹਨਾਂ ਵਿਅਕਤੀਆਂ ਦੀ ਜਿਹੜੀ ਹੈ ਸ਼ਹਿ ਸੀ। ਹਾਲਾਂਕਿ ਮਨਦੀਪ ਧਾਲੀਵਾਲ ਨੂੰ ਲੈ ਕੇ ਜਿਹੜੀ ਇੱਕ ਚਰਚਾ ਉਦੋਂ ਵੀ ਚੱਲੀ ਸੀ, ਜਦੋਂ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਡਾਕੂਮੈਂਟਰੀ ਪੇਸ਼ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਤੇ ਮਨਦੀਪ ਧਾਲੀਵਾਲ ਦਾ ਜਿਹੜਾ ਜ਼ਿਕਰ ਹੁੰਦਾ, ਉਸ ਦੇ ਸਬੰਧਾਂ ਦਾ ਜ਼ਿਕਰ ਹੁੰਦਾ। ਹਾਲਾਂਕਿ ਚਰਚਾ ਇਹ ਵੀ ਹੈ ਕਿ ਮਨਦੀਪ ਧਾਲੀਵਾਲ ਅੰਡਰਗਰਾਉਂਡ ਹੈ, ਪਰੰਤੂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੀ pro punjab ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਤਾ, ਉਹਨਾਂ ਦੇ ਕੰਮ ਵੇਖ ਲੈਣ। ਹਾਲਾਂਕਿ ਸਭ ਨੂੰ ਲੈ ਕੇ ਕਿਹਾ ਗਿਆ ਕਿ ਜਿਹੜੀ ਇਹ ਕਤਲ ਦੀ ਗੁੱਥੀ ਸੁਲਝਣੀ ਹੈ, ਇਹ ਸਭ ਨੂੰ ਲੈ ਕੇ ਸਿੱਧੇ ਤੌਰ ਤੇ ਵੱਡੇ ਸਵਾਲ ਵੀ ਖੜੇ ਹੋਣੇ ਨੇ, ਕਿਉਂਕਿ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ ਮਨਦੀਪ ਧਾਲੀਵਾਲ ਦੀ ਆਈਡੀ ਤੋਂ, ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਕਿਉਂਕਿ ਇਸ ਪੋਸਟ ਦੇ ਵਿੱਚ ਜਿੱਥੇ ਇੱਕ ਪਾਸੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਹੋ ਰਿਹਾ ਤੇ ਦੂਜੇ ਪਾਸੇ ਇਸ ਗੱਲ ਦੇ ਉੱਤੇ ਵੀ ਚਰਚਾ ਛੇੜ ਦਿੱਤੀ ਗਈ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਪਹਿਲਾਂ ਇਹਨਾਂ ਦੇ ਕੰਮ ਵੇਖ ਲੈਣ, ਇਹਨਾਂ ਨੇ ਕਿੰਨੇ ਘਰ ਪੱਟ ਤੇ ਕਿੰਨੇ ਲੋਕਾਂ ਨੂੰ ਉਜਾੜ ਕੇ ਰੱਖ ਦਿੱਤਾ। ਇਹ ਸਭ ਇਸ ਪੋਸਟ ਦੇ ਵਿੱਚ ਲਿਖਿਆ ਗਿਆ। ਮਨਦੀਪ ਧਾਲੀਵਾਲ ਦੀ ਜਿਹੜੀ ਇਹ ਆਈਡੀ ਹੈ, ਜਿਸ ਤੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਬੰਬੀਹਾ ਗਰੁੱਪ ਦੇ ਵੱਲੋਂ ਜਿਹੜੀ ਹੈ ਜ਼ਿੰਮੇਵਾਰੀ ਲਈ ਗਈ ਸੀ। ਹਾਲਾਂਕਿ ਉਸ ਪੋਸਟ ਦੀ ਵੀ ਜਿਹੜੀ ਹੈ pro punjab ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ। ਹਾਲਾਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ ਉਸ ਤੋਂ ਸਾਂਝੀ ਕੀਤੀ ਗਈ ਹੈ, ਇਸ ਦੇ ਵਿੱਚ ਕੀ ਲਿਖਿਆ ਗਿਆ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਇਸ ਦੇ ਵਿੱਚ ਲਿਖਿਆ ਗਿਆ ਕਿ ਮੈਂ ਮਨਦੀਪ ਧਾਲੀਵਾਲ ਦੱਸਣਾ ਚਾਹੁੰਦਾ, ਜੋ ਜੱਗੂ ਦੀ ਮਾਂ ਦਾ ਤੇ ਕਰਨ ਦਾ ਕਤਲ ਹੋਇਆ, ਉਹ ਮੇਰੇ ਭਰਾਵਾਂ ਨੇ ਮੇਰੇ ਬੋਲਣ ਤੇ ਕੀਤਾ। ਮੈਂ ਧੋਨੀ ਵੀਰ ਦਾ ਧੰਨਵਾਦੀ ਹਾਂ। ਬਾਕੀ ਜਿਹੜੇ ਲੋਕ ਬੋਲ ਰਹੇ ਨੇ ਕਿ ਇਹਨਾਂ ਨੂੰ ਜਿਹੜਾ ਨਜਾਇਜ਼ ਮਾਰਤਾ, ਪਹਿਲਾਂ ਉਹਨਾਂ ਦੇ ਕੰਮ ਦੇਖ ਲਿਓ, ਉਹ ਕਿੰਨੇ ਘਰ ਪੱਟ ਤੇ। ਬਾਕੀ ਸਿੱਧੂ ਵੀਰ ਦੇ ਕਤਲ ਪਿੱਛੇ ਵੀ ਇਹਨਾਂ ਸਭ ਦੀ ਸ਼ਹਿ ਸੀ। ਅਸੀਂ ਆਪਣੇ ਘਰਾਂ 'ਚ ਬੈਠੇ ਸੀ, ਪਰ ਜੋ ਕੋਈ ਵਾਰ-ਵਾਰ ਅੱਕ ਕੇ ਸਾਨੂੰ ਵੰਗਾਰੂ, ਫਿਰ ਐਦਾਂ ਹੀ ਹੁੰਦਾ ਰਹੂ। ਹਾਲਾਂਕਿ ਪੋਸਟ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਬਾਕੀ ਰਹੀ ਗੱਲ ਜਿਹੜੇ ਜਿਹੜੇ ਵੀਰ ਇਹਨਾਂ ਚਵਲਾਂ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਸਬੰਧ ਰੱਖਣਗੇ, ਉਹਨਾਂ ਨੂੰ ਲੈ ਕੇ ਵੀ ਲਲਕਾਰਿਆ ਗਿਆ। ਹਾਲਾਂਕਿ ਇਹ ਪੋਸਟ ਨੂੰ ਲੈ ਕੇ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਹ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ ਉਸ ਤੋਂ ਸਾਂਝੀ ਕੀਤੀ ਗਈ ਹੈ ਤੇ pro punjab ਇਸ ਦੀ ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਿਹੜੀ ਇਹ ਜਾਂਚ ਉਹ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਜਿਹੜਾ ਇੱਕ ਪਾਸੇ ਮਾਮਲਾ ਦਰਜ ਕੀਤਾ ਗਿਆ, ਪਰੰਤੂ ਵੱਡੇ ਸਵਾਲ ਖੜੇ ਹੋ ਰਹੇ ਨੇ ਇਸ ਪੋਸਟ ਨੂੰ ਲੈ ਕੇ। ਇਸ ਪੋਸਟ ਦੇ ਵਿੱਚ ਜਿਹੜਾ ਮਨਦੀਪ ਧਾਲੀਵਾਲ ਦਾ ਆਈਡੀ ਹੈ, ਉਸ ਤੋਂ ਇਹ ਪੋਸਟ ਜਿਹੜਾ ਸਾਂਝਾ ਕੀਤਾ ਗਿਆ ਤੇ ਸਿੱਧੇ ਤੌਰ ਤੇ ਜਿੱਥੇ ਇੱਕ ਪਾਸੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਤੇ ਕਿਹਾ ਗਿਆ ਕਿ ਮੇਰੇ ਬੋਲਣ ਦੇ ਉੱਤੇ ਜਿਹੜਾ ਇਹ ਕਤਲ ਕੀਤਾ ਗਿਆ, ਤੇ ਦੂਜੇ ਪਾਸੇ ਇਸ ਗੱਲ ਨੂੰ ਲੈ ਕੇ ਵੀ ਜਿਹੜੀ ਵੱਡੀ ਗੱਲ ਕਹੀ ਗਈ ਹੈ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ, ਜਿਹੜੀ ਉਸ ਕਤਲ ਦੀ ਗੁੱਥੀ ਸੀ, ਹਾਲਾਂਕਿ ਉਸ ਦੇ ਪਿੱਛੇ ਵੀ ਕਿਹਾ ਗਿਆ ਕਿ ਇਹਨਾਂ ਦੀ ਜਿਹੜੀ ਹੈ ਸਹਿ, ਹਾਲਾਂਕਿ ਇਹਨਾਂ ਦੀ ਸ਼ਹਿ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਵੱਡਾ ਜਿਹੜਾ ਚਰਚਾ ਇਹ ਵੀ ਛਿੜਨਾ ਸ਼ੁਰੂ ਹੋ ਗਿਆ ਕਿ ਕਿਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਦਾ ਬਦਲਾ ਤਾਂ ਨਹੀਂ ਇਹ ਲਿਆ ਗਿਆ। ਇਹ ਸਭ ਅਜੇ ਜਾਂਚ ਦਾ ਵਿਸ਼ਾ ਹੈ, ਪਰੰਤੂ ਜਿਹੜੀ ਇਹ ਆਈਡੀ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਅਸੀਂ ਇਸ ਦੀ ਕਿਸੇ ਵੀ ਪ੍ਰਕਾਰ ਦੇ ਨਾਲ ਪੁਸ਼ਟੀ ਨਹੀਂ ਕਰਦੇ। pro punjab ਕਿਸੇ ਵੀ ਤਰ੍ਹਾਂ ਦੇ ਨਾਲ ਇਸ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਾਂਚ ਕੀਤੀ ਜਾ ਰਹੀ ਹੈ। ਵੱਡੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ, ਉਹਨਾਂ ਦੇ ਉੱਤੇ ਲਗਾਤਾਰ ਪੁਲਿਸ ਦੇ ਵੱਲੋਂ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ, ਫਿਰ ਅਸਲ ਕਹਾਣੀ ਸਾਹਮਣੇ ਆਏਗੀ, ਕਿਉਂਕਿ ਜਿਸ ਆਈਡੀ ਤੋਂ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ, ਉਹ ਕੀ ਉਹ ਜੈਨੂਇਨ ਆਈਡੀ ਹੈ ਜਾਂ ਕਿਸੇ ਫੇਕ ਆਈਡੀ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਅਜੇ ਸਭ ਕੁਝ ਵੱਡੇ ਸਵਾਲ ਬਣੇ ਹੋਏ ਨੇ, ਰਹੱਸ ਬਣਿਆ ਹੋਇਆ, ਕਿਉਂਕਿ ਜਦੋਂ ਜਾਂਚ ਕੀਤੀ ਜਾਏਗੀ ਉਸ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਮਨਦੀਪ ਧਾਲੀਵਾਲ ਦਾ ਜਿਹੜਾ ਜ਼ਿਕਰ ਜਿਹੜੀ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਡਾਕੂਮੈਂਟਰੀ ਬਣੀ ਸੀ, ਉਸ ਦੇ ਵਿੱਚ ਵੀ ਹੋਇਆ ਸੀ। ਉਸ ਦੇ ਵਿੱਚ ਵੀ ਮਨਦੀਪ ਧਾਲੀਵਾਲ ਤੇ ਸਿੱਧੂ ਮੂਸੇਵਾਲੇ ਦੇ ਸਬੰਧਾਂ ਦੀ ਜਿਹੜੀ ਗੱਲ ਆਖੀ ਗਈ ਸੀ। ਹਾਲਾਂਕਿ ਉਸ ਕਤਲ ਤੋਂ ਬਾਅਦ ਇਹ ਚਰਚਾ ਚੱਲਿਆ ਕਿ ਮਨਦੀਪ ਧਾਲੀਵਾਲ ਅੰਡਰਗਰਾਉਂਡ ਹੋ ਗਿਆ, ਵਿਦੇਸ਼ ਚਲਾ ਗਿਆ। ਹਾਲਾਂਕਿ ਇਹ ਸਭ ਨੂੰ ਲੈ ਕੇ ਜਿਹੜੀ ਪੁਲਿਸ ਹੈ ਉਹ ਜਾਂਚ ਕਰ ਰਹੀ ਹੈ ਤੇ pro punjab ਕਿਸੇ ਵੀ ਤਰ੍ਹਾਂ ਦੇ ਨਾਲ ਇਹ ਸਭ ਦੀ ਜਿਹੜੀ ਪੁਸ਼ਟੀ ਨਹੀਂ ਕਰਦਾ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸਨੇ ਜਿਹੜਾ ਵੱਡਾ ਇੱਕ ਰਹੱਸ ਹੈ ਉਸ ਦੇ ਉੱਤੇ ਜਿਹੜਾ ਪਰਦਾ ਪਿਆ ਹੋਇਆ, ਕਿਤੇ ਨਾ ਕਿਤੇ ਉਸ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਨੇ ਕਿ ਆਖਰ ਉਹ ਜਿਹੜੇ ਪਿੱਛੇ ਜੋ ਕੁਝ ਵਾਪਰਿਆ, ਜੋ ਕੁਝ ਉਹ ਪਿੱਛੇ ਕਤਲ ਹੋਏ, ਜੋ ਕੁਝ ਉਹ ਪਿੱਛੇ ਵਾਰਦਾਤਾਂ ਹੋਈਆਂ, ਉਸ ਦੇ ਪਿੱਛੇ ਕੌਣ ਸੀ। ਹਾਲਾਂਕਿ ਇਸ ਪੋਸਟ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਚਾਹੇ ਉਹ ਕਰਨ ਦੀ ਗੱਲ ਕਰ ਰਹੇ ਨੇ, ਚਾਹੇ ਉਹ ਜੱਗੂ ਭਗਵਾਨਪੁਰੇ ਦੀ ਮਾਂ ਦੀ ਗੱਲ ਕਰ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਇਹ ਲੋਕ ਨੇ, ਇਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਘਰ ਪੱਟ ਤੇ ਬਹੁਤ ਸਾਰੇ ਲੋਕਾਂ ਦੇ ਨਾਲ ਮਾੜੀ ਕੀਤੀ। ਹਾਲਾਂਕਿ ਇਹ ਸਭ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹ ਪੋਸਟ ਸਾਂਝੀ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਸਵੇਰੇ ਵੀ ਇੱਕ ਅਜਿਹੀ ਹੀ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਜਿਹੜਾ ਬੰਬੀਹਾ ਗਰੁੱਪ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਵੱਡੀਆਂ ਗੱਲਾਂ ਲਿਖੀ ਗਈਆਂ ਸੀ, ਉਸ ਦੇ ਵਿੱਚ ਵੀ ਜ਼ਿੰਮੇਵਾਰੀ ਜਿਹੜੀ ਲਈ ਗਈ ਸੀ ਤੇ ਉਹ ਜ਼ਿੰਮੇਵਾਰੀ ਲੈਣ ਤੋਂ ਬਾਅਦ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ ਉਸ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਜਿਹੜੀਆਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਨੇ, ਇਹ ਸਭ ਨੂੰ ਲੈ ਕੇ pro punjab ਜਿਹੜੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਾਂਚ ਅਜੇ ਬਾਕੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਣੀ ਹੈ, ਕਿਉਂਕਿ ਇਹ ਆਈਡੀਆਂ ਕੌਣ ਚਲਾ ਰਹੇ ਨੇ, ਕਿਹੜੇ ਲੋਕਾਂ ਦੇ ਹੱਥ ਦੇ ਵਿੱਚ ਇਹ ਆਈਡੀਆਂ ਦਾ ਜਿਹੜਾ ਹੈਂਡਲ ਹੈ, ਉਹ ਕੀ ਜੈਨੂਨ ਨੇ, ਕੀ ਉਹਨਾਂ ਦੇ ਵੱਲੋਂ ਫੇਕ ਦੇ ਤੌਰ ਤੇ ਇੱਕ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ, ਸਭ ਕੁਝ ਅਜੇ ਰਹੱਸ ਹੈ, ਸਵਾਲ ਹੈ, ਕਿਉਂਕਿ ਜਦੋਂ ਤੱਕ ਜਾਂਚ ਪੂਰੀ ਨਹੀਂ ਹੁੰਦੀ ਉਦੋਂ ਤੱਕ ਕਿਸੇ ਵੀ ਪ੍ਰਕਾਰ ਦੀ ਜਿਹੜੀ ਪੁਸ਼ਟੀ ਨਹੀਂ ਹੋ ਸਕਦੀ ਤੇ pro punjab ਵੀ ਅਜਿਹੀ ਕਿਸੇ ਵੀ ਪ੍ਰਕਾਰ ਦੀ ਪੁਸ਼ਟੀ ਨਹੀਂ ਕਰਦਾ। ਪਰ ਵੱਡੇ ਸਵਾਲ ਖੜੇ ਹੋ ਰਹੇ, ਜੇਕਰ ਇਹ ਸਭ ਕੁਝ ਸੱਚ ਹੈ ਤਾਂ ਸਵਾਲ ਵੱਡੇ ਖੜੇ ਹੋ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਜ਼ਿਕਰ ਹੋਇਆ ਉਹ ਵੀ ਕਿਤੇ ਨਾ ਕਿਤੇ ਵੱਡਾ ਇੱਕ ਰਹੱਸ ਜ਼ਰੂਰ ਹੈ। ਹਾਲਾਂਕਿ ਉਸ ਕਤਲ ਦੇ ਪਿੱਛੇ ਦੀ ਜਿਹੜੀ ਅਸਲ ਕਹਾਣੀ ਹੈ, ਉਸ ਨੂੰ ਲੈ ਕੇ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਲਕੌਰ ਸਿੰਘ, ਉਹਨਾਂ ਦੇ ਵੱਲੋਂ ਕਈ ਵਾਰ, ਬਹੁਤ ਵਾਰ ਜਿਹੜੀ ਇਹ ਗੱਲਾਂ ਛੇੜੀਆਂ ਗਈਆਂ ਨੇ ਕਿ ਆਖਰ ਜਿਹੜੇ ਅਸਲ ਮੁਲਜ਼ਮ ਨੇ, ਅਸਲ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ, ਉਹ ਕਿਤੇ ਨਾ ਕਿਤੇ ਅਜੇ ਦੂਰ ਨੇ। ਹਾਲਾਂਕਿ ਸਭ ਨੂੰ ਲੈ ਕੇ ਹੁਣ ਜਿਹੜਾ ਇਹ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ, ਉਸਨੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਤੇ ਦੂਜੇ ਪਾਸੇ ਜਿਹੜਾ ਇਹ ਕਤਲ ਹੋਇਆ, ਇਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਦੋ ਪੋਸਟਾਂ ਸਾਂਝੀਆਂ ਹੋਈਆਂ ਨੇ। ਇੱਕ ਪਹਿਲਾਂ ਬੰਬੀਹਾ ਗਰੁੱਪ ਦੇ ਵੱਲੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਜਿਸ ਦੀ ਵੀ pro punjab ਕਿਸੇ ਵੀ ਪ੍ਰਕਾਰ ਦੇ ਨਾਲ ਪੁਸ਼ਟੀ ਨਹੀਂ ਕਰਦਾ। ਤੇ ਦੂਜੇ ਪਾਸੇ ਹੁਣ ਜਿਹੜਾ ਮਨਦੀਪ ਧਾਲੀਵਾਲ ਹੈ, ਇਸ ਦੀ ਆਈਡੀ ਤੋਂ ਵੀ ਜਿਹੜੀ ਇਹ ਪੋਸਟ ਸਾਂਝੀ ਹੋਈ ਹੈ, ਇਸ ਦਾ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਅਜੇ ਕੀ ਸਬੰਧ ਹੈ, ਇਹ ਅਜੇ ਜਾਂਚ ਦਾ ਵਿਸ਼ਾ ਹੈ ਤੇ pro punjab ਕਿਸੇ ਵੀ ਪ੍ਰਕਾਰ ਦੇ ਨਾਲ ਇਸ ਦੀ ਵੀ ਪੁਸ਼ਟੀ ਨਹੀਂ ਕਰਦਾ। ਪਰ ਸਵਾਲ ਵੱਡੇ ਖੜੇ ਹੋ ਰਹੇ ਨੇ, ਰਹੱਸ ਜਿਹੜਾ ਬਹੁਤ ਜ਼ਿਆਦਾ ਵੱਡਾ ਬਣਿਆ ਹੋਇਆ, ਜਿਹੜਾ ਇਹ ਪਰਦਾ ਹੈ ਜਿਹੜਾ ਵੱਡੇ ਤੌਰ ਤੇ ਪਿਆ ਹੋਇਆ, ਇਸ ਦੇ ਪਿੱਛੇ ਦੀ ਜਿਹੜੀ ਵਜ੍ਹਾ ਕੀ ਹੈ, ਕਹਾਣੀ ਕੀ ਹੈ, ਇਹ ਸਭ ਕਿਤੇ ਨਾ ਕਿਤੇ ਅਜੇ ਦੂਰ ਅੰਦੇਸ਼ੀ ਹੈ। ਕਿਉਂਕਿ ਮਨਦੀਪ ਧਾਲੀਵਾਲ ਦਾ ਜ਼ਿਕਰ ਇੱਕ ਡਾਕੂਮੈਂਟਰੀ ਦੇ ਵਿੱਚ ਵੀ ਹੋਇਆ, ਜਦੋਂ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਨੂੰ ਲੈ ਕੇ ਵੱਡੀ ਚਰਚਾ ਛਿੜੀ, ਵੱਡੀ ਮੀਡੀਆ ਅਦਾਰਿਆਂ ਦੇ ਵਿੱਚ ਗੱਲਬਾਤ ਹੋਈ, ਤਾਂ ਉਦੋਂ ਵੀ ਜਿਹੜਾ ਮਨਦੀਪ ਧਾਲੀਵਾਲ ਦਾ ਜਿਹੜਾ ਜ਼ਿਕਰ ਹੋਇਆ, ਸਬੰਧਾਂ ਦਾ ਜ਼ਿਕਰ ਹੋਇਆ। ਤੇ ਉਹ ਸਭ ਨੂੰ ਲੈ ਕੇ ਹੁਣ ਜਿਹੜੀ ਇਹ ਆਈਡੀ ਹੈ, ਮਨਦੀਪ ਧਾਲੀਵਾਲ ਦੀ ਆਈਡੀ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਆਈਡੀ ਬਿਲਕੁਲ ਜੈਨੂਨ ਹੈ ਜਾਂ ਫੇਕ ਹੈ, ਇਹ ਸਭ ਦੀ ਅਜੇ ਜਾਂਚ ਹੋਣੀ ਬਾਕੀ ਹੈ। ਪੁਲਿਸ ਦੇ ਵੱਲੋਂ ਇਸ ਕਤਲ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਦੋ ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ, ਪ੍ਰੇਮ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਹੋਇਆ। ਤੇ ਜਦੋਂ ਤੱਕ ਜਿਹੜੀ ਹੈ ਪੁਲਿਸ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਹ ਸਭ ਕੁਝ ਕਿਤੇ ਨਾ ਕਿਤੇ ਵੱਡਰ ਹੁੰਦਾ। ਹਾਲਾਂਕਿ ਚਰਚਾ ਇਹ ਵੀ ਹੈ ਕਿ ਮਨਦੀਪ ਧਾਲੀਵਾਲ ਅੰਡਰਗਰਾਉਂਡ ਹੈ, ਪਰੰਤੂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੀ pro punjab ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਤਾ, ਉਹਨਾਂ ਦੇ ਕੰਮ ਵੇਖ ਲੈਣ। ਹਾਲਾਂਕਿ ਸਭ ਨੂੰ ਲੈ ਕੇ ਕਿਹਾ ਗਿਆ ਕਿ ਜਿਹੜੀ ਇਹ ਕਤਲ ਦੀ ਗੁੱਥੀ ਸੁਲਝਣੀ ਹੈ, ਇਹ ਸਭ ਨੂੰ ਲੈ ਕੇ ਸਿੱਧੇ ਤੌਰ ਤੇ ਵੱਡੇ ਸਵਾਲ ਵੀ ਖੜੇ ਹੋਣੇ ਨੇ, ਕਿਉਂਕਿ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ ਮਨਦੀਪ ਧਾਲੀਵਾਲ ਦੀ ਆਈਡੀ ਤੋਂ, ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਕਿਉਂਕਿ ਇਸ ਪੋਸਟ ਦੇ ਵਿੱਚ ਜਿੱਥੇ ਇੱਕ ਪਾਸੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਹੋ ਰਿਹਾ ਤੇ ਦੂਜੇ ਪਾਸੇ ਇਸ ਗੱਲ ਦੇ ਉੱਤੇ ਵੀ ਚਰਚਾ ਛੇੜ ਦਿੱਤੀ ਗਈ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਪਹਿਲਾਂ ਇਹਨਾਂ ਦੇ ਕੰਮ ਵੇਖ ਲੈਣ, ਇਹਨਾਂ ਨੇ ਕਿੰਨੇ ਘਰ ਪੱਟ ਤੇ ਕਿੰਨੇ ਲੋਕਾਂ ਨੂੰ ਉਜਾੜ ਕੇ ਰੱਖ ਦਿੱਤਾ। ਇਹ ਸਭ ਇਸ ਪੋਸਟ ਦੇ ਵਿੱਚ ਲਿਖਿਆ ਗਿਆ। ਮਨਦੀਪ ਧਾਲੀਵਾਲ ਦੀ ਜਿਹੜੀ ਇਹ ਆਈਡੀ ਹੈ, ਜਿਸ ਤੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਬੰਬੀਹਾ ਗਰੁੱਪ ਦੇ ਵੱਲੋਂ ਜਿਹੜੀ ਹੈ ਜ਼ਿੰਮੇਵਾਰੀ ਲਈ ਗਈ ਸੀ। ਹਾਲਾਂਕਿ ਉਸ ਪੋਸਟ ਦੀ ਵੀ ਜਿਹੜੀ ਹੈ pro punjab ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ। ਹਾਲਾਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ ਉਸ ਤੋਂ ਸਾਂਝੀ ਕੀਤੀ ਗਈ ਹੈ, ਇਸ ਦੇ ਵਿੱਚ ਕੀ ਲਿਖਿਆ ਗਿਆ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਇਸ ਦੇ ਵਿੱਚ ਲਿਖਿਆ ਗਿਆ ਕਿ ਮੈਂ ਮਨਦੀਪ ਧਾਲੀਵਾਲ ਦੱਸਣਾ ਚਾਹੁੰਦਾ ਜੋ ਜੱਗੂ ਦੀ ਮਾਂ ਦਾ ਤੇ ਕਰਨ ਦਾ ਕਤਲ ਹੋਇਆ, ਉਹ ਮੇਰੇ ਭਰਾਵਾਂ ਨੇ ਮੇਰੇ ਬੋਲਣ ਤੇ ਕੀਤਾ। ਮੈਂ ਧੋਨੀ ਵੀਰ ਦਾ ਧੰਨਵਾਦੀ ਹਾਂ। ਬਾਕੀ ਜਿਹੜੇ ਲੋਕ ਬੋਲ ਰਹੇ ਨੇ ਕਿ ਇਹਨਾਂ ਨੂੰ ਜਿਹੜਾ ਨਜਾਇਜ਼ ਮਾਰਤਾ, ਪਹਿਲਾਂ ਉਹਨਾਂ ਦੇ ਕੰਮ ਦੇਖ ਲਿਓ, ਉਹ ਕਿੰਨੇ ਘਰ ਪੱਟ ਤੇ। ਬਾਕੀ ਸਿੱਧੂ ਵੀਰ ਦੇ ਕਤਲ ਪਿੱਛੇ ਵੀ ਇਹਨਾਂ ਸਭ ਦੀ ਸ਼ਹਿ ਸੀ। ਅਸੀਂ ਆਪਣੇ ਘਰਾਂ 'ਚ ਬੈਠੇ ਸੀ, ਪਰ ਜੋ ਕੋਈ ਵਾਰ-ਵਾਰ ਅੱਕ ਕੇ ਸਾਨੂੰ ਵੰਗਾਰੂ, ਫਿਰ ਐਦਾਂ ਹੀ ਹੁੰਦਾ ਰਹੂ। ਹਾਲਾਂਕਿ ਪੋਸਟ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਬਾਕੀ ਰਹੀ ਗੱਲ ਜਿਹੜੇ ਜਿਹੜੇ ਵੀਰ ਇਹਨਾਂ ਚਵਲਾਂ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਸਬੰਧ ਰੱਖਣਗੇ, ਉਹਨਾਂ ਨੂੰ ਲੈ ਕੇ ਵੀ ਲਲਕਾਰਿਆ ਗਿਆ। ਹਾਲਾਂਕਿ ਇਹ ਪੋਸਟ ਨੂੰ ਲੈ ਕੇ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਹ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ ਉਸ ਤੋਂ ਸਾਂਝੀ ਕੀਤੀ ਗਈ ਹੈ ਤੇ pro punjab ਇਸ ਦੀ ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਿਹੜੀ ਇਹ ਜਾਂਚ ਉਹ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਜਿਹੜਾ ਇੱਕ ਪਾਸੇ ਮਾਮਲਾ ਦਰਜ ਕੀਤਾ ਗਿਆ, ਪਰੰਤੂ ਵੱਡੇ ਸਵਾਲ ਖੜੇ ਹੋ ਰਹੇ ਨੇ ਇਸ ਪੋਸਟ ਨੂੰ ਲੈ ਕੇ। ਇਸ ਪੋਸਟ ਦੇ ਵਿੱਚ ਜਿਹੜਾ ਮਨਦੀਪ ਧਾਲੀਵਾਲ ਦਾ ਆਈਡੀ ਹੈ ਉਸ ਤੋਂ ਇਹ ਪੋਸਟ ਜਿਹੜਾ ਸਾਂਝਾ ਕੀਤਾ ਗਿਆ ਤੇ ਸਿੱਧੇ ਤੌਰ ਤੇ ਜਿੱਥੇ ਇੱਕ ਪਾਸੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਤੇ ਕਿਹਾ ਗਿਆ ਕਿ ਮੇਰੇ ਬੋਲਣ ਦੇ ਉੱਤੇ ਜਿਹੜਾ ਇਹ ਕਤਲ ਕੀਤਾ ਗਿਆ, ਤੇ ਦੂਜੇ ਪਾਸੇ ਇਸ ਗੱਲ ਨੂੰ ਲੈ ਕੇ ਵੀ ਜਿਹੜੀ ਵੱਡੀ ਗੱਲ ਕਹੀ ਗਈ ਹੈ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ, ਜਿਹੜੀ ਉਸ ਕਤਲ ਦੀ ਗੁੱਥੀ ਸੀ, ਹਾਲਾਂਕਿ ਉਸ ਦੇ ਪਿੱਛੇ ਵੀ ਕਿਹਾ ਗਿਆ ਕਿ ਇਹਨਾਂ ਦੀ ਜਿਹੜੀ ਹੈ ਸਹਿ, ਹਾਲਾਂਕਿ ਇਹਨਾਂ ਦੀ ਸ਼ਹਿ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਵੱਡਾ ਜਿਹੜਾ ਚਰਚਾ ਇਹ ਵੀ ਛਿੜਨਾ ਸ਼ੁਰੂ ਹੋ ਗਿਆ ਕਿ ਕਿਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਸ ਦਾ ਬਦਲਾ ਤਾਂ ਨਹੀਂ ਇਹ ਲਿਆ ਗਿਆ। ਇਹ ਸਭ ਅਜੇ ਜਾਂਚ ਦਾ ਵਿਸ਼ਾ ਹੈ, ਪਰੰਤੂ ਜਿਹੜੀ ਇਹ ਆਈਡੀ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਅਸੀਂ ਇਸ ਦੀ ਕਿਸੇ ਵੀ ਪ੍ਰਕਾਰ ਦੇ ਨਾਲ ਪੁਸ਼ਟੀ ਨਹੀਂ ਕਰਦੇ। pro punjab ਕਿਸੇ ਵੀ ਤਰ੍ਹਾਂ ਦੇ ਨਾਲ ਇਸ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਾਂਚ ਕੀਤੀ ਜਾ ਰਹੀ ਹੈ। ਵੱਡੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਉਹਨਾਂ ਦੇ ਉੱਤੇ ਲਗਾਤਾਰ ਪੁਲਿਸ ਦੇ ਵੱਲੋਂ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ, ਫਿਰ ਅਸਲ ਕਹਾਣੀ ਸਾਹਮਣੇ ਆਏਗੀ, ਕਿਉਂਕਿ ਜਿਸ ਆਈਡੀ ਤੋਂ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ ਉਹ ਕੀ ਉਹ ਜੈਨੂਇਨ ਆਈਡੀ ਹੈ ਜਾਂ ਕਿਸੇ ਫੇਕ ਆਈਡੀ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਅਜੇ ਸਭ ਕੁਝ ਵੱਡੇ ਸਵਾਲ ਬਣੇ ਹੋਏ ਨੇ, ਰਹੱਸ ਬਣਿਆ ਹੋਇਆ, ਕਿਉਂਕਿ ਜਦੋਂ ਜਾਂਚ ਕੀਤੀ ਜਾਏਗੀ ਉਸ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਮਨਦੀਪ ਧਾਲੀਵਾਲ ਦਾ ਜਿਹੜਾ ਜ਼ਿਕਰ ਜਿਹੜੀ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਡਾਕੂਮੈਂਟਰੀ ਬਣੀ ਸੀ ਉਸ ਦੇ ਵਿੱਚ ਵੀ ਹੋਇਆ ਸੀ, ਉਸ ਦੇ ਵਿੱਚ ਵੀ ਮਨਦੀਪ ਧਾਲੀਵਾਲ ਤੇ ਸਿੱਧੂ ਮੂਸੇਵਾਲੇ ਦੇ ਸਬੰਧਾਂ ਦੀ ਜਿਹੜੀ ਗੱਲ ਆਖੀ ਗਈ ਸੀ। ਹਾਲਾਂਕਿ ਉਸ ਕਤਲ ਤੋਂ ਬਾਅਦ ਇਹ ਚਰਚਾ ਚੱਲਿਆ ਕਿ ਮਨਦੀਪ ਧਾਲੀਵਾਲ ਅੰਡਰਗਰਾਉਂਡ ਹੋ ਗਿਆ, ਵਿਦੇਸ਼ ਚਲਾ ਗਿਆ। ਹਾਲਾਂਕਿ ਇਹ ਸਭ ਨੂੰ ਲੈ ਕੇ ਜਿਹੜੀ ਪੁਲਿਸ ਹੈ ਉਹ ਜਾਂਚ ਕਰ ਰਹੀ ਹੈ ਤੇ pro punjab ਕਿਸੇ ਵੀ ਤਰ੍ਹਾਂ ਦੇ ਨਾਲ ਇਹ ਸਭ ਦੀ ਜਿਹੜੀ ਪੁਸ਼ਟੀ ਨਹੀਂ ਕਰਦਾ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ ਇਸਨੇ ਜਿਹੜਾ ਵੱਡਾ ਇੱਕ ਰਹੱਸ ਹੈ ਉਸ ਦੇ ਉੱਤੇ ਜਿਹੜਾ ਪਰਦਾ ਪਿਆ ਹੋਇਆ, ਕਿਤੇ ਨਾ ਕਿਤੇ ਉਸ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਨੇ ਕਿ ਆਖਰ ਉਹ ਜਿਹੜੇ ਪਿੱਛੇ ਜੋ ਕੁਝ ਵਾਪਰਿਆ, ਜੋ ਕੁਝ ਉਹ ਪਿੱਛੇ ਕਤਲ ਹੋਏ, ਜੋ ਕੁਝ ਉਹ ਪਿੱਛੇ ਵਾਰਦਾਤਾਂ ਹੋਈਆਂ, ਉਸ ਦੇ ਪਿੱਛੇ ਕੌਣ ਸੀ। ਹਾਲਾਂਕਿ ਇਸ ਪੋਸਟ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਚਾਹੇ ਉਹ ਕਰਨ ਦੀ ਗੱਲ ਕਰ ਰਹੇ ਨੇ, ਚਾਹੇ ਉਹ ਜੱਗੂ ਭਗਵਾਨਪੁਰੇ ਦੀ ਮਾਂ ਦੀ ਗੱਲ ਕਰ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਿਆ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਇਹ ਲੋਕ ਨੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਘਰ ਪੱਟ ਤੇ ਬਹੁਤ ਸਾਰੇ ਲੋਕਾਂ ਦੇ ਨਾਲ ਮਾੜੀ ਕੀਤੀ। ਹਾਲਾਂਕਿ ਇਹ ਸਭ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹ ਪੋਸਟ ਸਾਂਝੀ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਸਵੇਰੇ ਵੀ ਇੱਕ ਅਜਿਹੀ ਹੀ ਪੋਸਟ ਸਾਂਝੀ ਕੀਤੀ ਗਈ ਸੀ ਜਿਸ ਦੇ ਵਿੱਚ ਜਿਹੜਾ ਬੰਬੀਹਾ ਗਰੁੱਪ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਵੱਡੀਆਂ ਗੱਲਾਂ ਲਿਖੀ ਗਈਆਂ ਸੀ, ਉਸ ਦੇ ਵਿੱਚ ਵੀ ਜ਼ਿੰਮੇਵਾਰੀ ਜਿਹੜੀ ਲਈ ਗਈ ਸੀ ਤੇ ਉਹ ਜ਼ਿੰਮੇਵਾਰੀ ਲੈਣ ਤੋਂ ਬਾਅਦ ਮਨਦੀਪ ਧਾਲੀਵਾਲ ਦੀ ਜਿਹੜੀ ਆਈਡੀ ਹੈ, ਉਸ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਜਿਹੜੀਆਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਨੇ, ਇਹ ਸਭ ਨੂੰ ਲੈ ਕੇ pro punjab ਜਿਹੜੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਜਾਂਚ ਅਜੇ ਬਾਕੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਣੀ ਹੈ, ਕਿਉਂਕਿ ਇਹ ਆਈਡੀਆਂ ਕੌਣ ਚਲਾ ਰਹੇ ਨੇ, ਕਿਹੜੇ ਲੋਕਾਂ ਦੇ ਹੱਥ ਦੇ ਵਿੱਚ ਇੱਕ ਆਈਡੀਆਂ ਦਾ ਜਿਹੜਾ ਹੈਂਡਲ ਹੈ, ਉਹ ਕੀ ਜੈਨੂਨ ਨੇ, ਕੀ ਉਹਨਾਂ ਦੇ ਵੱਲੋਂ ਫੇਕ ਦੇ ਤੌਰ ਤੇ ਇੱਕ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ, ਸਭ ਕੁਝ ਅਜੇ ਰਹੱਸ ਹੈ, ਸਵਾਲ ਹੈ, ਕਿਉਂਕਿ ਜਦੋਂ ਤੱਕ ਜਾਂਚ ਪੂਰੀ ਨਹੀਂ ਹੁੰਦੀ ਉਦੋਂ ਤੱਕ ਕਿਸੇ ਵੀ ਪ੍ਰਕਾਰ ਦੀ ਜਿਹੜੀ ਪੁਸ਼ਟੀ ਨਹੀਂ ਹੋ ਸਕਦੀ ਤੇ pro punjab ਵੀ ਅਜਿਹੀ ਕਿਸੇ ਵੀ ਪ੍ਰਕਾਰ ਦੀ ਪੁਸ਼ਟੀ ਨਹੀਂ ਕਰਦਾ। ਪਰ ਵੱਡੇ ਸਵਾਲ ਖੜੇ ਹੋ ਰਹੇ, ਜੇਕਰ ਇਹ ਸਭ ਕੁਝ ਸੱਚ ਹੈ ਤਾਂ ਸਵਾਲ ਵੱਡੇ ਖੜੇ ਹੋ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਜ਼ਿਕਰ ਹੋਇਆ ਉਹ ਵੀ ਕਿਤੇ ਨਾ ਕਿਤੇ ਵੱਡਾ ਇੱਕ ਰਹੱਸ ਜ਼ਰੂਰ ਹੈ। ਹਾਲਾਂਕਿ ਉਸ ਕਤਲ ਦੇ ਪਿੱਛੇ ਦੀ ਜਿਹੜੀ ਅਸਲ ਕਹਾਣੀ ਹੈ, ਉਸ ਨੂੰ ਲੈ ਕੇ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਲਕੌਰ ਸਿੰਘ, ਉਹਨਾਂ ਦੇ ਵੱਲੋਂ ਕਈ ਵਾਰ, ਬਹੁਤ ਵਾਰ ਜਿਹੜੀ ਇਹ ਗੱਲਾਂ ਛੇੜੀਆਂ ਗਈਆਂ ਨੇ ਕਿ ਆਖਰ ਜਿਹੜੇ ਅਸਲ ਮੁਲਜ਼ਮ ਨੇ, ਅਸਲ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ, ਉਹ ਕਿਤੇ ਨਾ ਕਿਤੇ ਅਜੇ ਦੂਰ ਨੇ। ਹਾਲਾਂਕਿ ਇਹ ਸਭ ਨੂੰ ਲੈ ਕੇ ਹੁਣ ਜਿਹੜਾ ਇਹ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ, ਉਸਨੇ ਵੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਤੇ ਦੂਜੇ ਪਾਸੇ ਜਿਹੜਾ ਇਹ ਕਤਲ ਹੋਇਆ, ਇਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਦੋ ਪੋਸਟਾਂ ਸਾਂਝੀਆਂ ਹੋਈਆਂ ਨੇ। ਇੱਕ ਪਹਿਲਾਂ ਬੰਬੀਹਾ ਗਰੁੱਪ ਦੇ ਵੱਲੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਜਿਸ ਦੀ ਵੀ pro punjab ਕਿਸੇ ਵੀ ਪ੍ਰਕਾਰ ਦੇ ਨਾਲ ਪੁਸ਼ਟੀ ਨਹੀਂ ਕਰਦਾ। ਤੇ ਦੂਜੇ ਪਾਸੇ ਹੁਣ ਜਿਹੜਾ ਮਨਦੀਪ ਧਾਲੀਵਾਲ ਹੈ, ਇਸ ਦੀ ਆਈਡੀ ਤੋਂ ਵੀ ਜਿਹੜੀ ਇਹ ਪੋਸਟ ਸਾਂਝੀ ਹੋਈ ਹੈ, ਇਸ ਦਾ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਅਜੇ ਕੀ ਸਬੰਧ ਹੈ, ਇਹ ਅਜੇ ਜਾਂਚ ਦਾ ਵਿਸ਼ਾ ਹੈ ਤੇ pro punjab ਕਿਸੇ ਵੀ ਪ੍ਰਕਾਰ ਦੇ ਨਾਲ ਇਸ ਦੀ ਵੀ ਪੁਸ਼ਟੀ ਨਹੀਂ ਕਰਦਾ। ਪਰ ਸਵਾਲ ਵੱਡੇ ਖੜੇ ਹੋ ਰਹੇ ਨੇ, ਰਹੱਸ ਜਿਹੜਾ ਬਹੁਤ ਜ਼ਿਆਦਾ ਵੱਡਾ ਬਣਿਆ ਹੋਇਆ, ਜਿਹੜਾ ਇਹ ਪਰਦਾ ਹੈ ਜਿਹੜਾ ਵੱਡੇ ਤੌਰ ਤੇ ਪਿਆ ਹੋਇਆ, ਇਸ ਦੇ ਪਿੱਛੇ ਦੀ ਜਿਹੜੀ ਵਜ੍ਹਾ ਕੀ ਹੈ, ਕਹਾਣੀ ਕੀ ਹੈ, ਇਹ ਸਭ ਕਿਤੇ ਨਾ ਕਿਤੇ ਅਜੇ ਦੂਰ ਅੰਦੇਸ਼ੀ ਹੈ, ਕਿਉਂਕਿ ਮਨਦੀਪ ਧਾਲੀਵਾਲ ਦਾ ਜ਼ਿਕਰ ਇੱਕ ਡਾਕੂਮੈਂਟਰੀ ਦੇ ਵਿੱਚ ਵੀ ਹੋਇਆ। ਜਦੋਂ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਨੂੰ ਲੈ ਕੇ ਵੱਡੀ ਚਰਚਾ ਛਿੜੀ, ਵੱਡੀ ਮੀਡੀਆ ਅਦਾਰਿਆਂ ਦੇ ਵਿੱਚ ਗੱਲਬਾਤ ਹੋਈ, ਤਾਂ ਉਦੋਂ ਵੀ ਜਿਹੜਾ ਮਨਦੀਪ ਧਾਲੀਵਾਲ ਦਾ ਜਿਹੜਾ ਜ਼ਿਕਰ ਹੋਇਆ, ਸਬੰਧਾਂ ਦਾ ਜ਼ਿਕਰ ਹੋਇਆ ਤੇ ਉਹ ਸਭ ਨੂੰ ਲੈ ਕੇ ਹੁਣ ਜਿਹੜੀ ਇਹ ਆਈਡੀ ਹੈ, ਮਨਦੀਪ ਧਾਲੀਵਾਲ ਦੀ ਆਈਡੀ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਆਈਡੀ ਬਿਲਕੁਲ ਜੈਨੂਨ ਹੈ ਜਾਂ ਫੇਕ ਹੈ, ਇਹ ਸਭ ਦੀ ਅਜੇ ਜਾਂਚ ਹੋਣੀ ਬਾਕੀ ਹੈ। ਪੁਲਿਸ ਦੇ ਵੱਲੋਂ ਇਸ ਕਤਲ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਦੋ ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ, ਪ੍ਰੇਮ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਹੋਇਆ ਤੇ ਜਦੋਂ ਤੱਕ ਜਿਹੜੀ ਹੈ ਪੁਲਿਸ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਹ ਸਭ ਕੁਝ ਕਿਤੇ ਨਾ ਕਿਤੇ ਵੱਡਰ ਹੁੰਦਾ। ਹਾਲਾਂਕਿ ਚਰਚਾ ਇਹ ਵੀ ਹੈ ਕਿ ਮਨਦੀਪ ਧਾਲੀਵਾਲ ਅੰਡਰਗਰਾਉਂਡ ਹੈ, ਪਰੰਤੂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੀ pro punjab ਕਿਸੇ ਵੀ ਤਰ੍ਹਾਂ ਦੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹਨਾਂ ਨੂੰ ਨਜਾਇਜ਼ ਮਾਰਤਾ, ਉਹਨਾਂ ਦੇ ਕੰਮ ਵੇਖ ਲੈਣ। ਹਾਲਾਂਕਿ ਸਭ ਨੂੰ ਲੈ ਕੇ ਕਿਹਾ ਗਿਆ ਕਿ ਜਿਹੜੀ ਇਹ ਕਤਲ ਦੀ ਗੁੱਥੀ ਸੁਲਝਣੀ ਹੈ, ਇਹ ਸਭ ਨੂੰ ਲੈ ਕੇ ਸਿੱਧੇ ਤੌਰ ਤੇ ਵੱਡੇ ਸਵਾਲ ਵੀ ਖੜੇ ਹੋਣੇ ਨੇ, ਕਿਉਂਕਿ ਜਿਹੜੀ ਪੋਸਟ ਸਾਂਝੀ ਕੀਤੀ ਗਈ ਹੈ ਮਨਦੀਪ ਧਾਲੀਵਾਲ ਦੀ ਆਈਡੀ ਤੋਂ ਜਿਹੜੀ ਇਹ ਪੋਸਟ ਸਾਂਝੀ ਕੀਤੀ ਗਈ ਹੈ, ਇਸ ਨੇ ਵੱਡੇ ਸਵਾਲ ਖੜੇ।